ਬਾਬਾ ਬਿਧੀ ਚੰਦ ਜੀ ਜਿੱਥੋਂ ਦੇ ਹੋਏ ਨੇ, ਉਹ ਸੁਰ ਸਿੰਘ ਨਗਰ ਜਿਹੜਾ ਹੈ, ਉੱਥੋਂ ਬੜੇ ਮਸ਼ਹੂਰ ਦੋ ਢਾਡੀ ਜਿਹੜੇ ਉਹਨਾਂ ਨੂੰ ਬੁਲਾਇਆ ਗਿਆ, ਜਿਨ੍ਹਾਂ ਦਾ ਨਾਮ ਭਾਈ ਨੱਥਾ ਤੇ ਭਾਈ ਅਬਦੁੱਲਾ ਹੈ। ਇਹ ਕੀ ਕਰਿਆ ਕਰਦੇ ਸੀ? ਰਾਜੇ ਮਹਾਰਾਜਿਆਂ ਦੇ ਦਰਬਾਰ ਵਿੱਚ ਜਾ ਕੇ ਉਹਨਾਂ ਨੂੰ ਖੁਸ਼ ਕਰਨ ਦੇ ਲਈ ਉਹਨਾਂ ਦੀ ਵਡਿਆਈ ਦੇ ਵਿੱਚ ਵਾਰਾਂ ਗਾਇਆ ਕਰਦੇ ਸੀ। ਫਿਰ ਰਾਜੇ ਖੁਸ਼ ਹੁੰਦੇ ਸੀ, ਇਹਨਾਂ ਨੂੰ ਇਨਾਮ ਦਿਆ ਕਰਦੇ ਸੀ। ਸੋ ਅੱਜ ਜਦੋਂ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀਆਂ ਦੇ ਚਰਨ ਸ਼ਰਨ ਦੇ ਵਿੱਚ ਇਹ ਢਾਡੀ ਆਏ, ਨੱਥਾ ਤੇ ਭਾਈ ਅਬਦੁੱਲਾ ਜੀ, ਕਹਿਣ ਲੱਗੇ, ਸੱਚੇ ਪਾਤਸ਼ਾਹ, ਅੱਜ ਤੱਕ ਅਸੀਂ ਦੁਨੀਆਦਾਰੀ ਦੇ ਰਾਜਿਆਂ ਦੀ ਵਡਿਆਈ ਕਰਦਿਆਂ ਨੇ ਵਾਰਾਂ ਗਾਈਆਂ ਨੇ। ਮਹਾਰਾਜ ਜੀ, ਆਪ ਦੁਨੀਆ ਦੇ ਵਾਲੀ ਹੋ, ਤੁਹਾਡੀ ਵਡਿਆਈ ਕਿਹੜੀ ਜ਼ੁਬਾਨ ਦੇ ਨਾਲ ਕਰੀਏ? ਕੀ ਸ਼ਬਦ ਵਰਤੀਏ ਤੁਹਾਡੇ ਲਈ ਸੱਚੇ ਪਾਤਸ਼ਾਹ? ਪਰ ਫਿਰ ਸੱਚੇ ਪਾਤਸ਼ਾਹ ਜੀਆਂ ਦਾ ਜਾਹੋ ਜਲਾਲ ਦੇਖਦੇ ਹੋਏ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ, ਮਹਾਰਾਜ ਜੀ, ਆਪ ਵਿੱਚ ਵਰਤਿਓ, ਆਪ ਕਿਰਪਾ ਕਰਕੇ ਆਪਣੀ ਵਡਿਆਈ ਕਰਵਾ ਲਿਓ। ਫਿਰ ਮਹਾਰਾਜ ਜੀਆਂ ਦਾ ਕੇਵਲ ਬਾਹਰੀ ਰੂਪ ਦੇਖ ਕੇ ਤੇ ਇਹਨਾਂ ਦੋ ਢਾਡੀਆਂ ਨੇ ਜਿਹੜੀਆਂ ਵਾਰਾਂ ਲਿਖੀਆਂ ਨੇ, ਉਹ ਵਾਰਾਂ ਦੇ ਵਿੱਚ ਟੋਕ ਮਾਤਰਾ ਆਪਾਂ ਇੱਥੇ ਸ਼ਰਵਣ ਕਰਾਂਗੇ। ਮਹਾਰਾਜ ਜੀਆਂ ਦੀ ਵਡਿਆਈ ਦੇ ਵਿੱਚ ਲਿਖ ਰਹੇ ਨੇ ਕਿ ਦੋ ਤਲਵਾਰਾਂ ਪਹਿਨੀਆਂ, ਇੱਕ ਮੀਰ ਦੀ, ਇੱਕ ਪੀਰ ਦੀ। ਕਹਿੰਦੇ ਜਦੋਂ ਜਾ ਕੇ ਅਕਾਲ ਪੁਰਖ ਦਾ, ਪ੍ਰਮਾਤਮਾ ਦਾ ਅਸੀਂ ਸਰੂਪ ਦੇਖਿਆ ਨਾ, ਕਹਿੰਦੇ ਪ੍ਰਮਾਤਮਾ ਦੇ ਸਰੂਪ ਦੇ ਦੋ ਤਲਵਾਰਾਂ ਪਹਿਨੀਆਂ ਦੇਖੀਆਂ ਸੀ, ਇੱਕ ਮੀਰ ਦੀ ਤੇ ਇੱਕ ਪੀਰ ਦੀ, ਇੱਕ ਸ਼ਕਤੀ ਦੀ ਤੇ ਇੱਕ ਭਗਤੀ ਦੀ। ਦੋ ਤਲਵਾਰਾਂ ਅਸੀਂ ਪਹਿਨੀਆਂ ਦੇਖੀਆਂ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਕਹਿੰਦੇ ਇੱਕ ਕਰਾਮਾਤ ਦੀ ਦੇਖੀ ਤੇ ਇੱਕ ਰਾਜ ਕਰਨ ਦੀ ਦੇਖੀ। ਇੱਕ ਅਜਿਹੀ ਤਲਵਾਰ ਸੱਚੇ ਪਾਤਸ਼ਾਹ ਨੇ ਹੁਣ ਪਹਿਨ ਲਈ ਹੈ ਜਿਹੜੀ ਪਰਜਾ ਦੀ ਵੀ ਰਾਖੀ ਕਰ ਸਕਦੀ ਹੈ। ਪਹਿਲੀ ਤਲਵਾਰ ਜਿਹੜੀ ਪੀਰੀ ਦੀ ਹੈ, ਭਾਵ ਕਿ ਭਗਤੀ ਦੀ, ਉਹ ਤਾਂ ਤਲਵਾਰ ਪਹਿਲੇ ਪਾਤਸ਼ਾਹ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਚੱਲੀ ਆ ਰਹੀ ਹੈ ਤੇ ਅੱਜ ਖਾਲਸੇ ਪੰਥ ਦੇ ਕੋਲ ਵੀ ਉਹ ਤਲਵਾਰ ਹੈ। ਮਹਾਰਾਜ ਕਹਿੰਦੇ, ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ। ਪਹਿਲਾਂ ਬਾਣੀ, ਫੇਰ ਬਾਣਾ। ਬਾਣੀ ਤੇ ਬਾਣਾ, ਇਹ ਦੋ ਮੀਰੀ ਪੀਰੀ ਦੀਆਂ ਤਲਵਾਰਾਂ ਸਿੱਖ ਹਮੇਸ਼ਾ ਪਹਿਨ ਕੇ ਰੱਖਦਾ, ਕਦੇ ਨਾ ਕਦੇ ਮਾਰ ਖਾ ਜਾਂਦਾ ਹੈ। ਤਾਂ ਕਰਕੇ ਸਤਿਗੁਰਾਂ ਨੇ ਕਿਹਾ ਕਿ ਜੇ ਕੋਈ ਅਕਾਲ ਪੁਰਖ ਦੀ ਫੌਜ ਬਣਨਾ ਚਾਹੁੰਦਾ ਹੈ ਤੇ ਨਿਤਨੇਮ ਦਾ ਧਾਰਨੀ ਜ਼ਰੂਰ ਹੋਣਾ ਚਾਹੀਦਾ। ਇਹ ਨਹੀਂ ਇਕੱਲਾ ਪਹਿਰਾਵਾ ਬਣਾ ਲਿਆ ਤੇ ਕਦੇ ਨਾ ਕਦੇ ਉਹ ਮਨੁੱਖ ਜ਼ਰੂਰ ਜਿਹੜਾ ਧੋਖਾ ਕਿਤੇ ਨਾ ਕਿਤੇ ਖਾ ਜਾਂਦਾ ਹੈ, ਜੇ ਬਾਣੀ ਨਹੀਂ ਤਾਂ, ਕਿਉਂਕਿ ਆਸਰਾ ਸਿੱਖ ਨੂੰ ਗੁਰੂ ਕੀ ਬਾਣੀ ਦਾ ਹੀ ਹੈ। ਸੋ ਸੱਚੇ ਪਾਤਸ਼ਾਹ ਜੀ ਨੇ ਪ੍ਰਥਾਏ ਇਹ ਜਿਹੜੀਆਂ ਦੋ ਤਲਵਾਰਾਂ ਦੀ ਮਹਿਮਾ ਜਿਹੜੀ ਹੈ ਇਹਨਾਂ ਨੇ ਪਹਿਲਾਂ ਦੱਸੀ ਹੈ। ਹੁਣ ਪਹਿਲਾਂ ਤਾਂ ਸੱਚੇ ਪਾਤਸ਼ਾਹ ਦਾ ਸਰੂਪ ਇਹਨਾਂ ਨੇ ਲਖਣ ਕਰ ਦਿੱਤਾ ਕਿ ਜੋ ਤਲਵਾਰਾਂ ਪਹਿਨੀਆਂ ਨੇ ਉਹ ਕਿਸ ਤਰ੍ਹਾਂ ਦੀਆਂ ਨੇ। ਹੁਣ ਸੱਚੇ ਪਾਤਸ਼ਾਹ ਜੀ ਦੇ ਬਾਹੂਬਲ ਨੂੰ ਦੇਖਦੇ ਮਹਾਰਾਜ ਜੀ ਦੇ ਸਰੀਰ ਦੀ ਉਸਤਤੀ ਕਰ ਰਹੇ ਨੇ ਕਿ ਸੱਚੇ ਪਾਤਸ਼ਾਹ ਦਾ ਸਰੀਰ ਕਿਹੋ ਜਿਹਾ ਹੈ। ਕਹਿੰਦੇ ਹਿੰਮਤ ਬਾਹਾਂ ਕੋਟਗੜ੍ਹ। ਸੱਚੇ ਪਾਤਸ਼ਾਹ ਜੀ ਦੇ ਬਾਹਾਂ ਦੀ ਹਿੰਮਤ ਜਿਹੜੀ ਹੈ ਨਾ, ਮਹਾਰਾਜ ਜੀ ਦੇ ਬਾਹਾਂ ਇਸ ਤਰ੍ਹਾਂ ਨੇ ਜਿਵੇਂ ਕਿਸੇ ਕਿਲੇ ਦੇ ਚਾਰ ਦੀਵਾਰੀ ਹੁੰਦੀ ਕਿਸੇ ਕਿਲੇ ਦੀ ਕੀਤੀ ਹੋਈ। ਮਹਾਰਾਜ ਜੀ ਦੀਆਂ ਬਾਹਾਂ ਇਸ ਤਰ੍ਹਾਂ ਦੀਆਂ ਨੇ। ਸੱਚੇ ਪਾਤਸ਼ਾਹ ਦੀਆਂ ਜਿਹੜੇ ਹੱਥਾਂ ਦੇ ਵਿੱਚ ਮਹਾਰਾਜ ਜੀਆਂ ਦੇ ਦੋ ਤਲਵਾਰਾਂ ਆਉਣੀਆਂ ਨੇ ਨਾ, ਉਹ ਮਹਾਰਾਜ ਜੀਆਂ ਦੇ ਹੱਥ ਇਸ ਤਰ੍ਹਾਂ ਦੇ, ਮਹਾਰਾਜ ਜੀਆਂ ਦੇ ਸੀਸ ਦੇ ਉੱਤੇ ਕਲਗੀ ਝੂਲਦੀ ਹੈ। ਉਹ ਵਡਿਆਈ ਕਰਨ ਲੱਗੇ ਕਹਿੰਦੇ ਨੇ, ਪੱਗ ਤੇਰੀ, ਸੱਚੇ ਪਾਤਸ਼ਾਹ ਜੀ ਪੱਗ ਦੇਖੀ ਤੇ ਤੇਰੀ ਦੇਖੀ ਹੈ। ਕੀ ਜਹਾਂਗੀਰ ਦੀ? ਜਹਾਂਗੀਰ ਬਾਦਸ਼ਾਹ ਵੀ ਪੱਗ ਤਾਂ ਸਜਾਉਂਦਾ ਹੈ, ਸੀਸ ਦੇ ਉੱਤੇ ਕਲਗੀ ਵੀ ਲਾਉਂਦਾ ਸੀ। ਤੇ ਜਿੱਥੇ ਗੁਰੂ ਕੇ ਸਿੱਖਾਂ ਨੂੰ ਮਨਾਹੀ ਕੀਤੀ ਸੀ ਕਿ ਤੁਸੀਂ ਘੋੜਿਆਂ ਤੇ ਨਹੀਂ ਚੜ੍ਹਨਾ, ਕਲਗੀ ਨਹੀਂ ਲਾ ਸਕਦੇ, ਪੱਗ ਨਹੀਂ ਬੰਨ੍ਹ ਸਕਦੇ, ਉੱਥੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਸਾਰੇ ਹੱਕ ਸਿੱਖਾਂ ਨੂੰ ਦਿੱਤੇ, ਕਲਗੀਆਂ ਵੀ ਲਾਓ, ਘੋੜਿਆਂ ਤੇ ਵੀ ਚੜ੍ਹੋ।
ਤੇ ਅੱਜ ਇਹ ਗੁਰੂ ਕੇ ਢਾਡੀ ਜਿਹੜੇ ਨੇ ਵਡਿਆਈ ਕਰ ਰਹੇ ਨੇ, ਕਹਿੰਦੇ ਪੱਗ ਤੇਰੀ, ਸੱਚੇ ਪਾਤਸ਼ਾਹ ਜੀ ਪੱਗ ਦੇਖੀ ਤੇ ਤੇਰੀ ਦੇਖੀ, ਕੀ ਜਹਾਂਗੀਰ ਦੀ? ਜਹਾਂਗੀਰ ਦੀ ਪੱਗ ਤੁਹਾਡੇ ਸਾਹਮਣੇ ਕੀ ਹੈ ਸੱਚੇ ਪਾਤਸ਼ਾਹ? ਇਹ ਗੱਲ ਕਿਉਂ ਕਹੀ ਕਿ ਪੱਗ ਤੇਰੀ ਕੀ ਜਹਾਂਗੀਰ ਦੀ? ਸੱਚੇ ਪਾਤਸ਼ਾਹ, ਜਿਹੜੇ ਸਥਾਨ ਤੇ ਆਪ ਜੀ ਬੈਠੇ ਹੋ, ਆਪ ਜੀ ਦੇ ਚੌਥੇ ਸਰੂਪ ਨੇ ਜੋ ਸ੍ਰੀ ਹਰਿਮੰਦਰ ਸਾਹਿਬ ਦਾ ਜੋ ਇਮਾਰਤ ਬਣਾਈ ਹੈ, ਸੱਚੇ ਰੱਖੇ ਨੇ, ਚਾਰੇ ਧਰਮਾਂ ਦੇ ਲਈ ਖੁੱਲੇ ਨੇ। ਤੇਰੇ ਲੰਗਰ ਦੇ ਵਿੱਚ ਹਰ ਤਰ੍ਹਾਂ ਦੇ ਵਰਨ ਦੇ, ਹਰ ਤਰ੍ਹਾਂ ਦੇ ਜਾਤ ਦੇ ਮਨੁੱਖ ਨੂੰ ਬੈਠਣ ਦੀ ਆਗਿਆ ਹੈ। ਤੇਰੇ ਘਰ ਦੇ ਵਿੱਚ ਮੱਥਾ ਟੇਕਣ ਦੇ ਲਈ ਹਰ ਵਰਨ ਦੇ ਮਨੁੱਖ ਨੂੰ ਆਗਿਆ ਹੈ। ਸੱਚੇ ਪਾਤਸ਼ਾਹ ਜੀ, ਇਸੇ ਕਰਕੇ ਪਰਦਾ ਕਰਕੇ ਬੈਠੇ, ਮਰਦ ਬਿਨਾਂ ਬੁਰਕੇ ਤੋਂ ਫਿਰੇ ਤੇ ਔਰਤ ਬੁਰਕਾ ਪਹਿਨ ਕੇ ਫਿਰੇ, ਤੇ ਜਿੱਥੇ ਔਰਤਾਂ ਨੂੰ ਇਸ ਤਰ੍ਹਾਂ ਦੀਆਂ ਮਨਾਹੀਆਂ ਕੀਤੀਆਂ ਜਾਂਦੀਆਂ ਨੇ, ਪਰ ਸੱਚੇ ਪਾਤਸ਼ਾਹ ਜੀ ਦਾ ਦਰਬਾਰ ਇਹੋ ਜਿਹਾ ਹੈ ਜਿੱਥੇ ਮਰਦ, ਔਰਤ ਤੇ ਬੱਚੇ ਦੇ ਵਿੱਚ ਕੋਈ ਫਰਕ ਨਹੀਂ ਹੈ। ਕਿਉਂਕਿ ਮਹਾਰਾਜ ਕਹਿੰਦੇ, ਸੋ ਕਿਉ ਮੰਦਾ ਆਖੀਐ ਜਿਤ ਜਮਹਿ ਰਾਜਾਨ। ਉਸ ਇਸਤਰੀ ਨੂੰ ਕਿਵੇਂ ਮਾੜਾ ਕਹਿ ਦਿਆਂਗੇ ਜਿਹਨੂੰ ਪਰਮੇਸ਼ਵਰ ਨੇ ਆਪ ਪੈਦਾ ਕੀਤਾ ਹੈ, ਜਿਹਦੀ ਕੁੱਖ ਦੇ ਵਿੱਚੋਂ ਪਰਮੇਸ਼ਵਰ ਨੇ ਆਪ ਜਨਮ ਲਿਆ ਹੋਵੇ। ਜਿਹੜੀਆਂ ਕੁੱਖਾਂ ਨੇ ਰੱਬ ਨੂੰ ਪੈਦਾ ਕੀਤਾ ਹੋਵੇ ਤੇ ਉਹ ਕੁੱਖਾਂ ਕਿਵੇਂ ਮਾੜੀਆਂ ਹੋ ਜਾਣਗੀਆਂ? ਸੋ ਸੱਚੇ ਪਾਤਸ਼ਾਹ ਜੀ ਨੇ ਬੇਅੰਤ ਕਿਰਪਾ ਕੀਤੀ। ਸੋ ਅੱਜ ਦੇ ਦਿਨ ਮੀਰੀ ਪੀਰੀ ਦਾ ਸਿਧਾਂਤ ਗੁਰੂ ਹਰਗੋਬਿੰਦ ਪਾਤਸ਼ਾਹ ਜੀਆਂ ਨੇ ਲਾਗੂ ਕੀਤਾ ਹੈ। ਸੋ ਸਮੂਹ ਸਾਧ ਸੰਗਤ ਨੂੰ ਲੱਖ ਲੱਖ।